ਪੂਰਾ ਕੰਮ ਖਤਰੇ ਵਾਲਾ ਯਾਰ। ਆ ਡਿੱਗੂ ਏ। ਆ ਵੇਖ ਸਕਦੇ ਹੋ ਸੰਨ੍ਹ ਕਿੰਨਾ ਪੈ ਗਿਆ ਥੋੜ੍ਹੇ ਟਾਈਮ ਦੇ ਵਿੱਚ। ਭਾਗ 2। ਇਹ ਭਾਗ 2 ਏ। ਆਹ ਦੇਖ ਸਕਦੇ ਹੋ। ਆਹ ਡਿੱਗ ਪਈ। ਤਾਰਾਂ ਟੁੱਟਣੀਆਂ ਸ਼ੁਰੂ ਨੇ ਭਰਾਵੋ, ਤਾਰਾਂ ਟੁੱਟ ਰਹੀਆਂ ਨੇ ਕਰੇਟਾਂ ਦੀਆਂ। ਹਾਂ।
ਗਈ, ਗਈ।
ਤਾਰਾਂ ਜਿਹੜੀਆਂ ਬਿਲਕੁਲ ਟੁੱਟਣੀਆਂ ਸ਼ੁਰੂ ਨੇ। ਹਾਂ, ਕਿੰਨਾ ਸੰਨ੍ਹ ਪੈ ਗਿਆ ਭਰਾਓ। ਸਾਡੇ ਵੇਂਹਦਿਆਂ ਵੇਂਹਦਿਆਂ ਹੀ। ਪਟਾਕੇ ਪੈ ਰਹੇ ਨੇ ਯਾਰ, ਪਟਾਕੇ ਪੈ ਰਹੇ ਨੇ ਤਾਰਾਂ ਦੇ, ਟੁੱਟ ਰਹੇ ਨੇ, ਤਾਰਾਂ ਟੁੱਟ ਰਹੀਆਂ ਨੇ। ਇਹ ਆ ਗਈ, ਆ ਗਈ, ਆ ਵੇਖ ਸਕਦੇ ਹੋ ਵੀਡੀਓ ਦੇ ਵਿੱਚ। ਆ ਵੇਖ ਸਕਦੇ ਹੋ ਭਰਾਓ, ਚੱਲੀ ਏ। ਬਿਲਕੁਲ ਸਹੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਆ। ਆ ਵੇਖ ਲਓ। ਇਹ ਗਈ ਥੱਲੇ, ਉਹ ਗਈ। ਆ ਵੀਡੀਓ ਦੇ ਵਿੱਚ ਵੇਖ ਰਹੇ ਹੋ। ਉਹ ਤੇਰਾ ਭਲਾ। ਆ ਡਿੱਗ ਪਈ ਇੱਕ। ਆ ਵੇਖ ਲਓ ਫਰਕ ਜਿਹੜਾ ਇੱਥੇ ਪੈ ਗਿਆ ਹੈ। ਬਿਲਕੁਲ ਚਲਾ ਗਿਆ, ਅੱਗੇ ਚਲਾ ਗਿਆ ਭਰਾਓ, ਅੱਗੇ ਚਲਾ ਗਿਆ। ਸੰਨ੍ਹ ਵੇਖੋ ਕਿੰਨਾ ਹੋ ਗਿਆ ਯਾਰ। ਹਾਂ, ਕਰੇਟਾਂ ਦੀ ਤਾਰਾਂ ਟੁੱਟੀਆਂ ਯਾਰ, ਆਵਾਜ਼ ਆਈ। ਆ ਵੇਖ ਲਓ।
ਚੱਲ।